ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਆਜੋ ਹੋਈਏ ਇਕੱਠੇ, ਫਿਰ ਆਪਾਂ ਵੱਢਾਂਗੇ ਪੱਠੇ, ਨਾਲੇ ਤੁਹਾਨੂੰ ਦਿਖਾਉਣੇ ਆ ਮੱਕੀ, ਨਾਲੇ ਚਲੋ ਅੱਜ ਤੁਹਾਨੂੰ ਮੱਕੀ ਦਿਖਾਉਣੇ ਆ। ਤੇ ਨਾਲੇ ਮੈਂ ਖੇਤ ਆਇਆ ਸੀਗਾ, ਮੈਂ ਕਿਹਾ ਤੁਹਾਨੂੰ ਚਲ ਮੋਟਰ ਤੇ ਦਰਸ਼ਨ ਕਰਾ ਦਈਏ, ਜਿਹੜੇ ਸ਼ਹਿਰਾਂ ਸ਼ੂਰਾਂ 'ਚ ਰਹਿੰਦੇ ਆ ਭਰਾਵੋ। ਆਜੋ। ਮੂੰਗੀਆਂ ਨੂੰ ਫਲ ਲੱਗ ਗਿਆ ਚੰਗਾ, ਜੇ ਲੱਗ ਗਿਆ ਚੰਗਾ ਤੇ ਨਹਾਵਾਂਗੇ ਫਿਰ ਗੰਗਾ। ਆਜੋ ਤੁਹਾਨੂੰ ਪਹਿਲਾਂ ਤਾਂ ਆਪਣੀ ਮੱਕੀ, ਇੱਕ ਕਿੱਲਾ, ਸਵਾ ਕਿੱਲਾ ਆਪਣੇ ਮੱਕੀ ਲਾਈ ਆ ਤੇ ਬਾਕੀ ਵਾਹਣ 'ਚ ਮੂੰਗੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੂੰਗੀ ਦਿਖਾਵਾਂਗੇ, ਨਾਲੇ ਦਿਖਾਉਣੇ ਅੱਜ ਮੱਕੀ। ਬਿਲਕੁਲ ਪਹਿਲਾਂ ਤਾਂ ਤੁਹਾਨੂੰ ਮੋਟਰ ਦਿਖਾ ਦਿੰਦੇ ਹਾਂ ਆਪਣੀ। ਪਾਣੀ ਹੈ ਜਿਹੜਾ ਸਾਫ ਸੁਥਰਾ ਇੱਥੇ ਪੀਣ ਨੂੰ ਰਾਹਗੀਰਾਂ ਨੂੰ ਮਿਲਦਾ ਹੈਗਾ। ਤੇ ਆਪਣੀ ਖੇਤ ਜਮਾਂ ਪਹੀ ਤੇ ਮੋਟਰ ਆ ਭਰਾਵੋ, ਠੀਕ ਹੈ ਜੀ। ਢੱਕ ਕੇ ਰੱਖਦੇ ਹਾਂ। ਆਹ ਮੇਰਾ ਖੜਾ ਮੋਟਰਸਾਈਕਲ। ਤੇ ਅੱਜ ਤੁਹਾਨੂੰ ਪਹਿਲਾਂ ਮੱਕੀ ਬਾਰੇ ਦਿਖਾਉਣਾ। ਮੱਕੀ ਦੀ ਪਹਿਲਾਂ ਤਾਂ ਕੁੱਕੜੀ ਦਿਖਾਉਣਾ ਗਾ। ਮੱਕੀ ਦਾ ਕੱਦ ਦੇਖ ਲਓ ਜੀ ਪਹਿਲਾਂ ਤਾਂ, ਤੁਸੀਂ ਦੇਖ ਸਕਦੇ ਹੋ। ਲਓ ਵੀ ਮੈਂ ਆਹ ਖੜ ਗਿਆ, ਮੇਰਾ 5 ਫੁੱਟ 6 ਇੰਚ ਕੱਦ ਹੈ। ਮੱਕੀ ਦੇਖ ਲਓ ਮੈਥੋਂ ਕਿੱਥੇ ਵਗ ਗਈ, ਉਹ ਵਗ ਗਈ ਤਾਂ। ਹਾਂ, ਠੀਕ ਆ, ਕਮ ਸੇ ਕਮ 9 ਫੁੱਟ ਮੱਕੀ ਦਾ ਕੱਦ ਆਪਣੀ ਦਾ। ਪਾਇਨੀਅਰ ਕੰਪਨੀ ਦਾ ਬੀਜ ਹੈ। ਤੇ ਕੁੱਕੜੀਆਂ ਦੇਖ ਲਓ ਤੁਸੀਂ ਕਿੰਨੀਆਂ ਛੱਲੀਆਂ ਲੱਗੀਆਂ ਇੱਕ ਟਾਂਡੇ ਤੇ, ਇੱਕ, ਦੋ ਤੇ ਇੱਕ ਇੱਥੇ ਨਿਕਲੀ ਆਉਂਦੀ ਆ ਮੇਰੇ ਪੁੱਤ ਦੀ, ਤਿੰਨ, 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 ਤਿੰਨ ਹੀ ਨੇ। ਤੇ ਬਾਕੀ ਹੋਰ ਵੀ ਮੈਂ ਤੁਹਾਨੂੰ ਦਿਖਾ ਦਵਾਂ ਨੇੜਿਓਂ ਜਿਹਾ। ਤੇ ਦੂਰੋਂ ਤੁਸੀਂ ਮੱਕੀ ਦਾ ਕੱਦ ਚੈੱਕ ਕਰੋ ਭਰਾਵੋ ਵੀ ਵਧੀਆ ਮੱਕੀ ਦਾ ਐਤਕੀ ਕੇਰ ਮਹਾਰਾਜ ਸੁੱਖ ਰੱਖੇ, ਸਭ ਦੀ ਚੰਗਾ। ਤੇ ਮੂੰਗੀ ਦਾ, ਇਹ ਤੇ ਕਿੰਨੀਆਂ ਕੁੱਕੜੀਆਂ ਨੇ, ਇੱਕ, ਦੋ, ਤਿੰਨ, ਮਤਲਬ ਵੀ ਤਕਰੀਬਨ ਤਕਰੀਬਨ ਆ ਬਾਬੂ ਜੀ ਵੀ ਕੱਢਿਆ ਹੀ। ਆ ਦੇਖੋ, ਇੱਕ, ਦੋ ਤੇ ਤਿੰਨ, ਵੀ ਤਿੰਨ ਕੁੱਕੜੀਆਂ ਵਾਲੀ ਮੱਕੀ ਲਾਈ ਹੋਈ ਹੈ। ਠੀਕ ਹੈ ਜੀ, ਕੱਦ ਕੁੱਦ ਮੱਕੀ ਦਾ ਚੰਗਾ ਬਾਬੇ ਦੀ ਕਿਰਪਾ ਨਾਲ। ਆਜੋ ਤੁਹਾਨੂੰ ਐਤਕੀ ਨਾਲੇ ਤਾਂ ਆਪਾਂ ਮੂੰਗੀ ਕਿਹਾ, ਤੁਹਾਨੂੰ ਮੂੰਗੀ ਵੀ ਦਿਖਾਉਣਾ ਮੈਂ। ਮੂੰਗੀ ਵੀ ਆਪਣੀ ਲਾਈ ਹੋਈ ਹੈ। ਤੇ ਆਹ ਆਪਾਂ ਇੱਥੇ ਚਰਾਂਦ ਜੀ ਬੀਜ ਰੱਖੀ ਹੈ, ਚਰੀ ਮੱਕੀ ਜੀ। ਇੱਧਰ ਵੀ ਮੱਕੀ ਖੜੀ ਆ ਆਪਣੀ। ਠੀਕ ਹੈ ਭਾਈ, ਆ ਮੈਂ ਪੱਠੇ ਵੱਢਦਾ ਤੇ ਇੱਥੋਂ ਚੈੱਕ ਕਰੋ ਪਹਿਲਾਂ ਤਾਂ ਆਪਣੀ ਮੱਕੀ ਦਾ ਕੱਦ ਵੀ। ਇੱਥੋਂ ਦੇਖ ਸਕਦੇ ਹੋ ਤੁਸੀਂ ਮੱਕੀ ਦਾ ਕੱਦ, ਹਾਈਟ ਇਹਦੀ ਵੀ ਕਿੱਥੇ ਹੈ। ਠੀਕ ਹੈ, ਦੇਖੋ ਤੇ ਇੱਧਰ ਵੀ ਦਿਖਾ ਦੇਣਾ ਤੁਹਾਨੂੰ ਮੱਕੀ। ਆਜੋ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਮੂੰਗੀ। ਨੀ ਮੂੰਗੀ, ਮੂੰਗੀ, ਮੂੰਗੀ ਹੋਈ ਪਈ ਐ, ਹੋ ਮੂੰਗੀ ਮੂੰਗੀ ਹੋਈ ਪਈ ਐ। ਦੇਖੋ ਭਰਾਵੋ, ਮੂੰਗੀ ਦੇ ਜਿਹੜੇ ਗੁੱਛੇ ਨੇ, ਮੂੰਗੀ ਵਧੀਆ ਮੈਂ ਸਪਰੇਅ ਕੀਤੀ ਹੈ ਤੇ ਇਹਦੇ ਵਿੱਚ ਰੇਹ ਵੀ ਨਹੀਂ ਪੈਂਦਾ, ਬਹੁਤ ਘੱਟ ਮਾਤਰਾ 'ਚ। ਬਾਕੀ ਹੋਰ ਹੈ, ਜਿੰਨੀ ਆਪਾਂ ਇਸ ਫਸਲ ਨੂੰ ਪਹਿਲ ਦੇਵਾਂਗੇ ਆਪਣੇ ਆਪਣੇ ਵਾਹਣਾਂ ਦੀ, ਆਪਣੀਆਂ ਖੇਤੀਆਂ ਦੀ, ਆਪਣੇ ਜ਼ਮੀਨਾਂ ਦੀ, ਉਨੀ ਜ਼ਿਆਦਾ ਉਪਜ ਵੱਧਦੀ ਹੈ। ਠੀਕ ਹੈ ਜੀ, ਤਾਕਤ ਵੱਧਦੀ ਹੈ ਇਹਨਾਂ ਦੀ। ਹੁਣ ਆਪਣੀ ਮੂੰਗੀ ਪੱਕਣ 'ਤੇ ਤਿਆਰ ਹੈ ਬਿਲਕੁਲ, ਥੋੜ੍ਹੇ ਜਿਹੇ ਦਿਨ ਲਊਗੀ। ਆ ਦੇਖੋ ਵੀ ਐਵੇਂ ਜੇ ਹੈ, ਆ ਚੈੱਕ ਕਰ ਸਕਦੇ ਹੋ ਤੁਸੀਂ ਭਾਈ। ਦੇਖੋ ਨੇੜਿਓਂ ਦੇਖ ਲਓ ਵੀ ਮਤਲਬ ਤਕਰੀਬਨ ਸਾਰੀ ਮੂੰਗੀ ਆਪਣੀ ਭਰ ਚੁੱਕੀ ਹੈ। ਤੇ ਕੱਦ ਤੁਹਾਨੂੰ ਦਿਖਾਵਾਂ ਕਿੱਡਾ ਇਹਦਾ। ਦੇਖੋ ਵੀ ਮੈਂ ਖੜਿਆ ਤੇ ਮੇਰੇ ਇੱਥੇ ਇੱਥੇ ਆਉਂਦੀ ਆ, ਵੀ ਕੱਦ ਵੀ ਵਧੀਆ ਕਰ ਗਈ ਬਾਬੇ ਦੀ ਕਿਰਪਾ ਨਾਲ। ਤੇ ਉਹ ਆਪਣੀ ਮੱਕੀ ਇੱਧਰ ਵੀ ਖੜੀ ਹੈ। ਠੀਕ ਹੈ ਜੀ, ਨੇੜੋਂ ਦਿਖਾ ਦੇਣਾ ਤੁਹਾਨੂੰ। ਦੇਖੋ ਭਾਈ, ਮੂੰਗੀ ਤੇ ਮੱਕੀ ਦੀ ਬਹੁਤ ਜ਼ਿਆਦਾ ਐਤਕੀ ਕਾਸ਼ਤ ਹੈ। ਐਤਕੀ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਨੇ ਮੱਕੀ ਤੇ ਮੂੰਗੀ ਲਾਈ ਹੈ। ਚੰਗੀ ਗੱਲ ਹੈ, ਨਾਲੇ ਤਾਂ ਪਾਣੀ ਦੀ ਬਚਤ ਹੈ। ਜੇ ਝੋਨਾ ਆਪਾਂ ਥੋੜ੍ਹਾ ਜਿਹਾ ਅਗੇਤਾ ਲਾ ਦਈਏ ਤਾਂ ਉਹਦੇ ਨਾਲ ਪਾਣੀ ਦੀ ਵੀ ਕਾਸ਼ਤ ਜ਼ਿਆਦਾ, ਪਾਣੀ ਵੀ ਜ਼ਿਆਦਾ ਲੱਗਦਾ ਬਈ। ਅਤੇ ਜੀਰੀ ਵੀ ਤੁਸੀਂ ਐਂ ਲਾ ਲਓ, ਜੇ ਆਪਾਂ ਊਸ਼ਾ ਲਾਉਂਦੇ ਹਾਂ ਤਾਂ ਉਹਨੇ ਵੀ ਜਿੰਨਾ ਕੁ ਕੇਰ ਉਹਨੇ ਦੇਣਾ ਹੈਗਾ, ਬਹੁਤ ਅਗੇਤੀ ਬਹੁਤ ਪਹਿਲਾਂ ਲੱਗਦੀ ਹੈ, ਨਾਲੇ ਉਹਦੇ ਵਿੱਚ ਪਾਣੀ ਜ਼ਿਆਦਾ ਲੱਗਦਾ। ਅਤੇ ਆਹ ਦੇਖੋ ਮੱਕੀ ਮੂੰਗੀ ਦਾ ਬਾਕੀ ਬਾਬੇ ਦੀ ਕਿਰਪਾ ਨਾਲ ਐਤਕੀ ਸਰਕਾਰਾਂ ਨੇ ਰੇਟ ਵੀ ਚੰਗਾ ਲਾਇਆ ਹੋਇਆ ਹੈਗਾ। ਠੀਕ ਹੈ ਜੀ, ਆਹ ਦੇਖੋ ਇਹਨੂੰ ਮੂੰਗੀ ਆਪਾਂ ਜਿੱਦਣ ਵੱਢਾਂਗੇ ਕੰਬਾਈਨ ਨਾਲ, ਉੱਦਣ ਵੀ ਤੁਹਾਨੂੰ ਆਪਾਂ ਬਲੌਗ ਸਾਂਝਾ ਕਰਾਂਗੇ ਤੁਹਾਡੇ ਨਾਲ। ਖੇਤੀਬਾੜੀ 'ਤੇ ਬਲੌਗ ਵੀ ਆਪਾਂ ਜਲਦੀ ਤੋਂ ਜਲਦੀ ਪਾਇਆ ਕਰਾਂਗੇ। ਜੇ ਕਿਸੇ ਵੀਰ ਨੇ ਆਪਦੀ ਖੇਤੀਬਾੜੀ ਦੇ ਬੇਸ 'ਤੇ ਆਪਣੇ ਖੇਤ ਦੇ ਵਿੱਚ ਮੈਥੋਂ ਵੀਡੀਓ ਪਾਉਣੀ ਹੈ ਤਾਂ ਉਹ ਵੀ ਭਰਾਵੋ ਸੰਪਰਕ ਕਰ ਲਿਓ। ਕਈ ਵਾਰ ਕਿਸੇ ਦੀ ਮੱਕੀ ਦਾ ਕੇਰ ਚੰਗਾ ਹੋਵੇ, ਠੀਕ ਹੈ ਜੀ, ਅਤੇ ਕਈ ਵਾਰ ਕਿਸੇ ਦੀ ਮੂੰਗੀ ਕੋਈ ਵੱਢਦਾ ਹੋਵੇ ਅਤੇ ਆਪਾਂ ਲਾਈਵ ਕਿਸੇ ਨੇ ਵੀਡੀਓ ਪਾਉਣੀ ਹੋਵੇ, ਪਿੰਡ ਚੋਂ ਆ ਚਾਹੇ ਕੋਈ ਪਿੰਡ ਦੇ ਲਵੋਂ ਆ। ਪਿੰਡ ਮੇਰਾ ਰਤਨਗੜ੍ਹ ਪਾਟਿਆਂ ਵਾਲੀ ਹੈ, ਜ਼ਿਲ੍ਹਾ ਸੰਗਰੂਰ ਆ, ਠੀਕ ਹੈ ਜੀ, ਪੰਜਾਬ। ਅਤੇ ਬਾਹਰ ਅੰਦਰ ਦੇਖਣ ਵਾਲੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਬਹੁਤ ਸੱਜਣ ਪਿਆਰੇ ਮਿਲਦੇ ਆ ਅਤੇ ਕਹਿੰਦੇ ਹੁੰਦੇ ਆ, ਬਾਈ ਤੇਰਾ ਪਿੰਡ ਕਿਹੜਾ ਹੈਗਾ? ਬਾਈ ਆਪਣਾ ਪਿੰਡ ਰਤਨਗੜ੍ਹ ਪਾਟਿਆਂ ਵਾਲੀ ਹੈ, ਡਿਸਟ੍ਰਿਕਟ ਸੰਗਰੂਰ ਪੈਂਦਾ ਹੈਗਾ, ਸੰਗਰੂਰ ਜ਼ਿਲ੍ਹਾ। ਅਤੇ ਲਹਿਰਾ ਤੇ ਚੀਮਾ ਰੋਡ 'ਤੇ, ਲਹਿਰਾ ਤੇ ਚੀਮਾ ਰੋਡ 'ਤੇ ਉੱਤੇ ਆਪਣਾ ਪਿੰਡ ਆ ਬਾਈ, ਧਰਮਗੜ੍ਹ ਪਿੰਡ ਦੇ ਜਮਾਂ ਕੋਲੇ ਆ। ਜਿਸ ਕਿਸੇ ਵੀਰ ਨੇ ਆਉਣਾ ਹੁੰਦਾ ਤਾਂ ਆ ਜਾਇਆ ਕਰੋ, ਜਦੋਂ ਮਰਜ਼ੀ ਲੰਘਦੇ ਟੱਪਦੇ ਗੇੜਾ ਮਾਰ ਕੇ ਜਾਇਆ ਕਰੋ। ਆਹ ਆਪਣੀ ਮੱਕੀ ਖੜ੍ਹੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਕੁੱਕੜੀਆਂ। ਬਾਕੀ ਹੋਰ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਓ, YouTube channel subscribe ਕਰ ਲਓ। YouTube channel ਦਾ ਨਾਮ dhillonsardar, Facebook ਤੇ ਮਨਪ੍ਰੀਤ ਸਿੰਘ ਦੇ ਨਾਂ ਤੇ ਤੁਸੀਂ ਫੋਲੋ ਕਰਕੇ ਵੀਡੀਓ ਸ਼ੇਅਰ ਕਰ ਸਕਦੇ ਹੋ। ਠੀਕ ਆ ਜੀ, ਵੀਡੀਓ ਚੰਗੀ ਲੱਗੀ ਤੇ ਖੇਤੀਬਾੜੀ ਦੇ ਬੇਸ ਤੇ ਕਿਸੇ ਵੀ ਹੋਰ ਸੱਜਣ ਪਿਆਰੇ ਨੇ ਵੀਡੀਓ ਪਾਉਣੀ ਆ ਤਾਂ ਸੰਪਰਕ ਕਰ ਲਿਓ ਜੀ। ਜਿਉਂਦੇ ਵਸਦੇ ਰਹੋ, ਧੰਨਵਾਦ।